ਕੌਡੀ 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 ਕੌਡੀ।
ਸੱਟ ਨਾ ਵੱਜੇ ਖਿਡਾਰੀਆਂ ਦੇ।
ਮੈਂ ਬੇਨਤੀ ਕਰਦਾ ਲਾਈਵ ਵਾਲੇ ਵੀਰ ਨੂੰ ਵੀ ਆਪਾਂ ਇੰਨਾ ਨੇੜਿਓਂ ਨਾ ਦਿਖਾਈਏ, ਕਿਉਂਕਿ ਕਈ ਵਾਰੀ ਪਰਿਵਾਰਾਂ ਦੇ ਵਿੱਚ ਬੈਠ ਕੇ ਮਾਵਾਂ ਵੀ ਬੈਠੀਆਂ ਹੁੰਦੀਆਂ, ਭੈਣਾਂ ਵੀ ਬੈਠੀਆਂ ਹੁੰਦੀਆਂ ਤੇ ਮਾਵਾਂ ਦੇ ਦਿਲ ਨੇ ਜਿਹੜੇ ਉਹ ਬਹੁਤ ਛੋਟੇ ਹੁੰਦੇ ਆ। ਇੱਕ ਵਾਰ ਦੀ ਗੱਲ ਹੈ, ਪਾਕਿਸਤਾਨ ਦੀ ਟੀਮ ਦਾ ਮੈਚ ਹੋਇਆ ਬਠਿੰਡੇ ਦੇ ਵਿੱਚ ਇੰਡੀਆ ਦੇ ਨਾਲ, ਔਰ ਰੇਡਰ ਮੇਰਾ ਖਿਆਲ ਹੈ ਉਹਨੂੰ ਘੋੜਾ ਕਹਿੰਦੇ ਸੀਗੇ ਪਠਾਨ, ਹਨਾ, ਔਰ ਉਹਦੇ ਸੱਟ ਲੱਗੀ। ਉਹ ਲਾਈਵ ਚੱਲਦਾ ਸੀਗਾ ਪਾਕਿਸਤਾਨ ਦੇ ਵਿੱਚ ਤੇ ਉਹਦੇ ਜਦੋਂ ਸੱਟ ਲੱਗੀ, ਚਲੋ ਸੱਟ ਤੇ ਕਬੱਡੀ ਦੇ ਨਾਲ ਚੱਲਦੀ ਹੈ, ਪਰ ਉਹਦੇ ਮਾਤਾ ਜੀ ਘਰ ਦੇ ਵਿੱਚ ਬੈਠੇ ਲਾਈਵ ਦੇਖਦੇ ਸੀਗੇ, ਉਹਨਾਂ ਨੂੰ ਅਚਾਨਕ ਅਟੈਕ ਹੋਇਆ ਹੈ, ਉਹਦੇ ਮਾਤਾ ਜੀ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਸਨ, ਕਿਉਂਕਿ ਮਾਵਾਂ ਦੇ ਦਿਲ ਬਹੁਤ ਛੋਟੇ ਹੁੰਦੇ ਐ। ਕਬੱਡੀ ਖੇਡ ਹੀ ਸੱਟਾਂ ਫੇਟਾਂ ਦੀ ਆ। ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ, ਆਪਾਂ ਥੋੜਾ ਜਿਹਾ ਗੁਰੇਜ਼ ਕਰਿਆ ਕਰੀਏ ਔਰ ਜਦੋਂ ਵੀ ਕੋਈ ਆਪਾਂ ਮਦਦ ਦੇ ਲਈ ਬੇਨਤੀ ਕਰਦੇ ਤੇ ਉਦੋਂ ਤਾਂ ਆਪਾਂ ਜ਼ਰੂਰ ਆਪਾਂ ਦਿਖਾ ਦਿਆ ਕਰੀਏ, ਕਿਉਂਕਿ ਛੋਟੇ ਵੀਰ ਹੋ ਤੁਸੀਂ, ਸਾਡਾ ਦੱਸਣਾ ਇਹ ਫਰਜ਼ ਬਣਦਾ, ਮੇਰੇ ਭਰਾ ਹੋ ਤੁਸੀਂ, ਸਾਡਾ ਕਹਿਣਾ ਤੁਹਾਨੂੰ ਫਰਜ਼ ਬਣਦਾ। ਔਰ ਇਹ ਮਾਈਕ ਤੇ ਗੱਲ ਤਾਂ ਬੋਲੀ ਗਈ ਹੈ ਤਾਂ ਕਿ ਹੋਰ ਵੀ ਜਿਹੜੇ ਸੱਜਣ ਨੇ ਉਹ ਇਸ ਗੱਲ ਨੂੰ ਫੋਲੋ ਜ਼ਰੂਰ ਕਰਨ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।